ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬਿਜਲੀ ਬੋਰਡ ਸਬਸਟੇਸ਼ਨ ਕਲਾਨੌਰ ਦੇ ਸਾਬਕਾ ਐਸਡੀਓ ਖਜਾਨ ਸਿੰਘ ਨੂੰ ਆਪਣੇ ਹੀ ਚੈੱਕ ਤੇ ਬੈਂਕ ਨੇ ਨਹੀਂ ਦਿੱਤੇ ਪੈਸੇ। ਜਤਿੰਦਰ ਕਾਲੀਆ ਤੇ ਹੋਰ ਲੋਕਾਂ ਨੇ ਵੀ ਬੈਂਕ ਤੋਂ ਪਰੇਸ਼ਾਨ ਕਰਨ ਦੇ ਦੋਸ਼ ਲਗਾਏ ਹਨ ਤੇ ਬੈਂਕ ਮੈਨੇਜਰ ਨਾਲ ਵੀ ਉਹਨਾਂ ਗੱਲਬਾਤ ਕੀਤੀ। ਸੁਣੋ ਕੀ ਕਹਿਣਾ ਹੈ ਬੈਂਕ ਮੈਨੇਜਰ ਦਾ।
ਖਜਾਨ ਸਿੰਘ ਜੀ। ਕੀ ਮਸਲਾ? ਰਿਟਾਇਰਡ ਐਸਡੀਓ ਪਾਵਰਕਾਮ, ਮੈਂ ਕਲਾਨੌਰ ਹੀ ਰਿਹਾ ਜੀ। ਮੇਰਾ ਮਸਲਾ ਹੈ ਕਿ ਅੱਜ ਮੈਂ ਸੈਂਟਰ ਬੈਂਕ ਦੇ ਵਿੱਚੋਂ ਆਪਣੇ ਸੈਲਫ ਚੈੱਕ ਤੇ ਪੇਮੈਂਟ ਲੈਣ ਗਿਆ ਜੀ। ਮੇਰੇ ਮੈਨੇਜਰ ਸਾਹਿਬ ਨੇ ਕਿਹਾ ਵੀ ਤੇਰੇ ਸਾਈਨ ਨਹੀਂ ਰਲਦੇ, ਜਦੋਂ ਕਿ ਉਹ ਮੈਨੂੰ ਜਾਣਦੇ ਹਨ ਕਿ ਬਤੌਰ ਉਪ ਮੰਡਲ ਅਫਸਰ ਕਲਾਨੌਰ ਰਹੇ ਹਨ ਅਤੇ ਕਲਾਨੌਰ ਦਾ ਕੈਸ਼ ਇਸੇ ਬੈਂਕ ਵਿੱਚ ਜਮ੍ਹਾਂ ਹੁੰਦਾ ਰਿਹਾ, ਇਹਨਾਂ ਸਾਈਨਾਂ ਤੇ ਹੀ, ਹਸਤਾਖਰਾਂ ਤੇ ਹੁੰਦਾ ਰਿਹਾ। ਪਰ ਅੱਜ ਉਹ ਮੇਰੇ ਰਿਕੁਐਸਟ ਕਰਨ ਤੇ ਮੇਰੀ ਇਨਸਲਟ ਕੀਤੀ ਆ, ਮੈਨੂੰ ਚੰਗਾ ਮੰਦਾ ਬੋਲੇ ਆ ਔਰ ਲਲਕਾਰ ਕੇ ਕਿਹਾ ਕਿ ਤੂੰ ਕਰ ਲੈ ਜੋ ਕਰਨਾ, ਮੈਂ ਨਹੀਂ ਪੇਮੈਂਟ ਤੇਰੀ ਦੇਣੀ ਹੈਗੀ, ਇਹ ਸਾਈਨ ਤੇਰੇ ਨਹੀਂ ਰਲਦੇ, ਜਦੋਂ ਕਿ ਮੇਰੇ ਸਾਈਨ ਇਹੋ ਹੀ ਸ਼ੁਰੂ ਤੋਂ ਚੱਲਦੇ ਆਏ ਹਨ। ਮੈਨੂੰ ਜਾਣ ਬੁੱਝ ਕੇ ਇੱਕ ਗਜ਼ਟਿਡ ਅਫਸਰ ਹੋਣ ਤੇ ਮੇਰੀ ਇਨਸਲਟ ਕੀਤੀ ਆ। ਇਹੋ ਜਿਹੇ ਮੈਨੇਜਰ ਬਾਕੀ ਪਬਲਿਕ ਦਾ ਕੀ ਕਰਦਾ ਹੋਵੇਗਾ? ਧੰਨਵਾਦ ਜੀ, ਮੇਰੀ ਕੰਪਲੇਂਟ ਵੱਲ ਧਿਆਨ ਦਿੱਤਾ, ਮੈਨੂੰ ਇਨਸਾਫ ਦਵਾਇਆ ਜਾਵੇ ਜੀ।
खजान सिंह जो हमारे बैंक के ग्राहक हैं, पेंशन लेते हैं यहाँ से, कोई दिक्कत नहीं है। उन्होंने चेक लेकर के आए थे। वो चेक काफ़ी पुराना चेक था, जो अभी बैंक में कैश पेमेंट के लिए हम चला रहे हैं, फिर भी वो ऑब्सोलीट चेक है, काफ़ी पुराना है। उनको मैंने कहा कि जो है चेक तो बाद में आप बदल सकते हैं, लेकिन इस चेक पे पेमेंट हो जाएगी। लेकिन उनका प्रॉब्लम था कि वो साइन मैच नहीं हो रहा था उनका, जो हमारे पास रिकॉर्ड में है। तो वो साइन मैच नहीं हो रहा था, उसके लिए हमने कहा कि आप दोबारा साइन कर दीजिए या सिग्नेचर आप चेंज करवा लीजिए, एक फ़ोटो लगेगी फॉर्मेलिटीज़ के रूप में और नया सिग्नेचर कार्ड हम अपलोड कर देंगे। उन्होंने कहा कि नहीं, मुझे पेमेंट नहीं चाहिए, हमारा चेक वापस कर दो। बस इतनी सी बात है।
ਬੀਤੀ 29 ਅਪ੍ਰੈਲ ਨੂੰ ਦੇਰ ਸ਼ਾਮ ਬਟਾਲਾ ਦੇ ਸਮਾਧ ਰੋਡ ਤੇ ਮੌਜੂਦ ਕੱਪੜੇ ਦੇ ਸ਼ੋਰੂਮ ਫੈਸ਼ਨ ਲੰਡਨ ਦੇ ਮਾਲਕ ਵਰਿੰਦਰ ਸਿੰਘ ਉਰਫ ਵਿੱਕੀ ਉੱਤੇ ਕੁਝ ਅਣਪਛਾਤਿਆਂ ਵੱਲੋਂ ਹਮਲਾ ਕਰਦੇ ਹੋਏ ਗੋਲੀਆਂ ਚਲਾਈਆਂ ਗਈਆਂ ਸਨ ਤੇ ਇਸ ਘਟਨਾ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਸੇ ਵਾਰਦਾਤ ਉੱਤੇ ਤਫਤੀਸ਼ ਕਰਦੇ ਹੋਏ ਬਟਾਲਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਬਟਾਲਾ ਪੁਲਿਸ ਨੇ ਸ਼ੋਰੂਮ ਦੇ ਮਾਲਕ ਸਮੇਤ 6 ਆਰੋਪੀਆਂ ਨੂੰ ਕਾਬੂ ਕੀਤਾ ਹੈ।
29 ਅਪ੍ਰੈਲ 2025 ਨੂੰ ਸ਼ਾਮ ਕਰੀਬਨ 9:48 ਮਿੰਟ ਤੇ ਬਟਾਲਾ ਸ਼ਹਿਰ ਦੇ ਇੱਕ ਨਾਮੀ ਤੇ ਮਸ਼ਹੂਰ ਗਾਰਮੈਂਟ ਸਟੋਰ ਹੈ, ਲੰਡਨ ਫੈਸ਼ਨ ਗਾਰਮੈਂਟ ਸ਼ੋਰੂਮ। ਇਹ ਜੱਸਾ ਸਿੰਘ ਹਾਲ ਸਿਟੀ ਬਟਾਲਾ, ਉੱਥੇ ਪੈਂਦਾ ਹੈ। ਤਾਂ ਉੱਥੇ ਆ ਕੇ ਤਿੰਨ ਅਣਪਛਾਤੇ ਬੰਦੇ ਆ ਕੇ ਗੋਲੀਆਂ ਮਾਰਦੇ ਹੈ ਦੁਕਾਨ ਦੇ ਉੱਤੇ।
ਤਾਂ ਇਹ ਬੜਾ ਸੰਗੀਨ ਅਪਰਾਧ ਸੀਗਾ। ਤਾਂ ਜਦੋਂ ਇਨਸੀਡੈਂਟ ਹੁੰਦਾ ਹੈ, ਨਾਲ ਨਾਲ ਫੇਸਬੁੱਕ ਤੇ ਇੱਕ ਧਰਮਾ ਸੰਧੂ ਨਾਮ ਦਾ ਇੱਕ ਬੰਦਾ ਇਹਦੀ ਰਿਸਪੌਂਸਿਬਿਲਟੀ ਚੁੱਕਦਾ ਹੈ। ਉਹ ਆਪਣੀ ਫੇਸਬੁੱਕ ਪੋਸਟ ਦੇ ਵਿੱਚ ਲਿਖਦਾ ਹੈ, ਅੱਜ ਜੋ ਬਟਾਲੇ ਵਿੱਕੀ ਫੈਸ਼ਨ ਲੰਡਨ ਸ਼ੋਰੂਮ ਤੇ ਜੋ ਗੋਲੀਆਂ ਚਲੀਆਂ ਤੇ ਨੁਕਸਾਨ ਹੋਇਆ, ਉਹਦੀ ਜ਼ਿੰਮੇਵਾਰੀ ਮੈਂ ਧਰਮਾ ਸੰਧੂ ਲੈਂਦਾ ਹਾਂ। ਇਹਨੂੰ ਬਹੁਤ ਵਾਰੀ ਅਸੀਂ ਪਹਿਲਾਂ ਵੀ ਸਮਝਾ ਚੁੱਕੇ ਹਾਂ, ਫਿਰ ਉਸ ਚੀਜ਼ ਨੂੰ ਇਗਨੋਰ ਕੀਤਾ ਤੇ ਅੰਜਾਮ ਅੱਜ ਇਹਦੇ ਸਾਹਮਣੇ ਹੈ। ਇਹਨੂੰ ਕੋਈ ਵੀ ਸਿਕਿਉਰਿਟੀ ਨਾ ਦਿੱਤੀ ਜਾਵੇ, ਅਸੀਂ ਉਸ ਅਫਸਰ ਦਾ ਵੀ ਨੁਕਸਾਨ ਕਰਾਂਗੇ ਜੋ ਇਹਦੇ ਵਾਸਤੇ ਅੱਗੇ ਆ ਖੜੂਗਾ। ਵਿੱਕੀ ਨੂੰ ਸਾਡੀ ਆਖਰੀ ਸਲਾਹ, ਤੂੰ ਰੈਡੀ ਹੋ ਜਾ ਆਪਣੀ ਮੌਤ ਲਈ। ਸੋ ਇਹ ਜਿਹੜਾ ਇੱਕ ਫੇਸਬੁੱਕ ਪੋਸਟ ਸਾਡੇ ਕੋਲ ਆ ਜਾਂਦਾ ਹੈ, ਤਾਂ ਇਹਦਾ ਵੀ ਅਸੀਂ ਕੋਗਨੀਜ਼ੈਂਸ ਲੈਂਦੇ ਹੈ ਐਂਡ ਇਹਦਾ ਇਮੀਡੀਏਟਲੀ ਇੱਕ FIR number 70 2025 ਦਾ ਸਿਟੀ ਬਟਾਲਾ ਥਾਣੇ ਦੇ ਵਿੱਚ ਦਰਜ ਹੁੰਦਾ ਹੈ under sections of extortion, threat and acts endangering to life। ਨਾਲ ਅਸੀਂ 25 ਆਰਮਸ ਐਕਟ ਦਾ ਇਹਦੇ ਵਿੱਚ ਸੈਕਸ਼ਨ ਲਾਇਆ। ਇਹ ਬਹੁਤ ਸੰਗੀਨ ਕ੍ਰਾਈਮ ਸੀਗਾ, ਐਕਸਟੋਰਸ਼ਨ ਕਮ ਇਹਦੇ ਵਿੱਚ ਸ਼ੂਟਿੰਗ ਹੋਈ ਸੀਗੀ। ਤਾਂ ਇਹਦੇ ਵਿੱਚ ਅਸੀਂ ਸਪੈਸ਼ਲ ਟੀਮਸ ਬਣਾਈਆਂ। The teams were led by SP D Sahib and DSP city ਇਹਦੇ ਵਿੱਚ ਨਾਲ ਸੀਗੇ। ਆਪਣੇ ਇੰਚਾਰਜ CIA teams ਨੂੰ ਉਹ ਕਰ ਰਹੇ ਸੀਗੇ ਸਾਰਾ ਮੋਨੀਟਰ। ਤਾਂ ਨਾਲ ਜਿਹੜੀ ਆਪਣੀ ਟੈਕਨੀਕਲ ਔਰ CIA ਦੀ ਟੀਮ ਇੱਥੇ ਹੈਗੀ, ਤਾਂ ਇਹ ਗਰਾਊਂਡ ਤੇ ਕੰਮ ਕਰ ਰਹੇ ਸੀਗੇ ਅਲੋਂਗ ਵਿਦ SHO city. ਤਾਂ ਕਾਫੀ ਦਿਨਾਂ ਤੱਕ ਇਹ ਆਪਰੇਸ਼ਨ ਚਲਾ। ਇਹ 'ਚ ਬਹੁਤ ਮਿਹਨਤ ਕਰਕੇ eventually on base of human int and technical input Batala police ਨੇ ਇਹ ਜਿਹੜਾ ਕੇਸ ਹੈ ਟਰੇਸ ਕਰ ਲਿਆ। ਸੋ ਜਦੋਂ ਕੇਸ ਟਰੇਸ ਹੋਇਆ, ਇਨੀਸ਼ੀਅਲੀ ਇਹਦੇ ਵਿੱਚ ਅਸੀਂ ਜਿਹੜਾ ਸ਼ੂਟਿੰਗ ਮੋਡਿਊਲ ਹੈ, ਉਹਦੇ ਜਿਹੜੇ ਤਿੰਨ ਬੰਦੇ ਅਣਪਛਾਤੇ ਸ਼ੁਰੂ ਦੇ ਵਿੱਚ ਸੀਗੇ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਉਹਦੇ ਵਿੱਚ ਜਿਹੜੇ ਤਿੰਨ ਬੰਦੇ ਆਏ, ਇੱਕ ਦਾ ਨਾਮ ਹੈ ਰਾਜਵੀਰ ਸਿੰਘ। ਰਾਜਵੀਰ ਸਿੰਘ ਖਿਲਚੀਆਂ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਜਦੋਂ ਬਾਅਦ 'ਚ ਅਸੀਂ ਪੁੱਛਿਆ ਤਾਂ he was a shooter who actually shot at the spot। ਇਸ ਤੋਂ ਇਲਾਵਾ ਇੱਕ ਬਲਵਿੰਦਰ ਉਰਫ ਰਾਹੁਲ ਅਸੀਂ ਫੜਿਆ। ਇਹ ਉਸ ਮੋਟਰਸਾਈਕਲ ਨੂੰ ਡਰਾਈਵ ਕਰ ਰਿਹਾ ਸੀਗਾ ਜਿਹੜਾ ਮੌਕੇ ਵਾਰਦਾਤ ਤੇ ਗਿਆ ਸੀਗਾ। ਇਹ ਵਡਾਲਾ ਇੱਕ ਪਿੰਡ ਹੈ, ਤਰਨਤਾਰਨ ਚ ਪੈਂਦਾ, ਉੱਥੋਂ ਦਾ ਹੈ। ਤੀਜਾ ਇਹਦੇ 'ਚ ਜਿਹੜਾ ਬੰਦਾ ਫੜਿਆ ਗਿਆ, ਇੱਕ ਸੁਖ ਸਹਿਜਪ੍ਰੀਤ ਹੈ। ਇਹ ਵਿਚਾਲੇ ਮੋਟਰਸਾਈਕਲ ਦੇ ਵਿੱਚ ਵਿਚਾਲੇ ਬੈਠਾ ਸੀਗਾ। ਇਹ ਰਸੂਲਪੁਰ ਤਰਨਤਾਰਨ ਦਾ ਸੀਗਾ। ਤਾਂ ਜਦੋਂ ਬੰਦੇ ਫੜੇ ਗਏ, ਇਹਦੇ ਵਿੱਚ ਸਾਰੀ ਜਿਹੜੀ ਕਨਸਪੀਰੇਸੀ ਜਿਹੜੀ ਖੁੱਲ੍ਹ ਗਈ। ਉਹ ਖੁੱਲ੍ਹ ਕੇ ਸਾਹਮਣੇ ਇਹ ਆਈ ਕਿ ਇਹਨਾਂ ਤਿੰਨਾਂ ਨੂੰ ਇੱਕ ਵਿਸ਼ਾਲਦੀਪ ਨਾਮ ਦਾ ਬੰਦਾ ਹੈ, canada ਬੈਠਾ ਹੈ, ਇਹ ਪਿੰਡਰ ਪਿੰਡ ਹੈ ਖਿਲਚੀਆਂ ਦਾ, ਉਹ ਸਾਰਿਆਂ ਨੂੰ ਉਹ ਹੈਂਡਲ ਕਰ ਰਿਹਾ ਸੀਗਾ। ਇਹ ਅਗਾਂਹ ਇੱਕ ਰਣਜੋਤ ਸਿੰਘ ਹੈ, ਜੋੜਾ ਸੰਘਾ ਕਰਕੇ ਪਿੰਡ ਹੈ, ਕਿਲਾ ਲਾਲ ਸਿੰਘ ਚ ਪੈਂਦਾ ਹੈ। ਇਹ ਰਣਜੋਤ ਸਿੰਘ ਆਪ ਇੰਗਲੈਂਡ ਬੈਠਾ ਹੈ। ਇਹਦੇ ਕਹਿਣ ਤੇ ਵਿਸ਼ਾਲਦੀਪ ਨੇ ਇਹਨਾਂ ਨੂੰ ਹਾਇਰ ਕੀਤਾ ਸੀਗਾ, ਜਿਹੜਾ ਸ਼ੂਟਿੰਗ ਮੋਡਿਊਲ ਸੀਗਾ।
ਤਾਂ ਇਹਦੇ ਵਿੱਚ ਬੜੀ ਜਿਹੜੀ ਦਿਲਚਸਪ ਗੱਲ ਹੈਗੀ ਇਸ ਕੇਸ ਦੇ ਵਿੱਚ, ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹੁੰਦਾ। ਜਦੋਂ ਅਗਾਂਹ ਅਸੀਂ ਇਹਦੇ ਵਿੱਚ ਤਫਤੀਸ਼ ਚੱਲੀ, ਇਹਨਾਂ ਦੀ ਪੁੱਛਗਿੱਛ ਚਾਲੂ ਹੋਈ, ਇਹਦੇ 'ਚ ਇਹ ਗੱਲ ਸਾਹਮਣੇ ਆਈ ਕਿ ਇਹਦੇ ਵਿੱਚ ਜਿਹੜਾ so to say the victim of the crime, ਜਿਹੜਾ ਇਹਦਾ ਸ਼ਾਪ ਦਾ ਓਨਰ ਸੀਗਾ ਵਰਿੰਦਰ ਸਿੰਘ ਵਿੱਕੀ, ਤਾਂ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਹ ਗੋਲੀਆਂ ਉਹਨੇ ਆਪ ਹੀ ਚਲਵਾਈਆਂ। ਇਹਦਾ ਮਕਸਦ ਇਹ ਸੀਗਾ ਕਿ ਪੁਲਿਸ ਕੋਲੋਂ ਇਹਨੂੰ ਸਿਕਿਉਰਿਟੀ ਮਿਲ ਜਾਵੇ। ਸੋ ਮੈਂ ਉਸ ਦਿਨ ਦੀ ਜਿਹੜੀ, ਜਿਸ ਦਿਨ ਦੀ ਵਾਰਦਾਤ ਹੈ, ਉਸ ਦਿਨ ਜਿਹੜੇ ਜਿਹੜੇ ਮਤਲਬ ਟਾਈਮ ਲਾਈਨ ਸਾਡੇ ਕੋਲ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਸੋ ਇਹ ਜਿਹੜਾ ਓਨਰ ਹੈ, ਸ਼ੋਰੂਮ ਓਨਰ, ਇਹ ਟਿਪੀਕਲੀ ਸ਼ਾਮ ਨੂੰ 9 ਵਜੇ ਆਪਣੀ ਦੁਕਾਨ ਬੰਦ ਕਰਦਾ ਹੈ, ਲੇਕਿਨ ਜਿਸ ਦਿਨ ਦੀ ਵਾਰਦਾਤ ਹੈ 29/4/2025 ਦੀ, ਤਾਂ ਉਦੋਂ ਇਹਨਾਂ ਨੇ ਆਉਣਾ ਸੀਗਾ, ਸ਼ੂਟਿੰਗ ਮੋਡਿਊਲ ਨੇ ਉੱਥੇ ਗੋਲੀਆਂ ਚਲਾਉਣੀਆਂ ਸੀਗੀਆਂ, ਬਟ ਉਹ ਟਾਈਮਲੀ ਨਹੀਂ ਆ ਸਕੇ। ਸੋ ਇਹ ਉੱਥੇ ਵੇਟ ਕਰਦਾ ਰਿਹਾ ਕਿ ਇਹ ਆ ਕੇ ਗੋਲੀ ਚਲਾਨ ਫਿਰ ਇਹ ਜਾਊਗਾ। ਸੋ ਉਹਨਾਂ ਨੂੰ ਜਦੋਂ ਪਿੱਛੇ ਉਹ ਬਟਾਲੇ ਲਾਗੇ ਪਿੱਛੇ ਜਿਹੜਾ ਉਹਨਾਂ ਦਾ ਵਿਸ਼ਾਲ ਹੈਂਡਲਰ ਸੀਗਾ, ਉਹ ਉਹਨਾਂ ਨੂੰ ਸ਼ੂਟਿੰਗ ਮੋਡਿਊਲ ਨੂੰ ਕਾਲ ਕਰਕੇ ਇਹ ਕਹਿੰਦਾ ਕਿ ਉਹ ਤੁਹਾਡੀ ਵੇਟ ਕਰਦਾ ਪਿਆ ਉੱਥੇ ਦੁਕਾਨ ਤੇ, ਉੱਥੇ ਤੁਸੀਂ ਛੇਤੀ ਪਹੁੰਚ ਜਾਓ। ਹੋਰ ਇੱਕ ਜਿਹੜੀ ਇੰਟਰਸਟਿੰਗ ਗੱਲ ਹੈ, ਜਦੋਂ ਇਹ ਉੱਥੇ ਦੁਕਾਨ ਲਾਗੇ ਪਹੁੰਚ ਗਏ, ਇਹਨਾਂ ਨੂੰ ਨਹੀਂ ਲੱਗਿਆ ਪਤਾ ਕਿ ਇਹੀ ਸਾਡਾ ਟਾਰਗੇਟ ਹੈ ਇਹ ਦੁਕਾਨ, ਇਹ ਕਿਤੇ ਅੱਗੇ ਚਲੇ ਗਏ। ਸੋ ਉਹਨਾਂ ਨੂੰ ਫਿਰ ਫੋਨ ਆਇਆ ਇਹਦਾ ਜਿਹੜਾ ਹੈਂਡਲਰ ਹੈ ਵਿਸ਼ਾਲ, ਬਾਹਰ ਜਿਹੜਾ ਬੈਠਾ ਹੈ, ਕਿ ਤੁਸੀਂ ਤਾਂ ਟਾਰਗੇਟ ਤੋਂ ਅੱਗੇ ਲੰਘ ਗਏ ਹੋ, ਤੁਸੀਂ ਵਾਪਸ ਚਲੇ ਜਾਓ। ਸੋ ਉਹ ਮੁੜ ਕੇ ਵਾਪਸ ਆ ਗਏ। ਉੱਥੇ ਜਿਹੜਾ ਇਹ ਵਿੱਕੀ ਹੈ, ਇਹ ਸੀਗਾ ਦੁਕਾਨ ਤੇ, ਇਹਨੇ ਆਪਣੀ ਦੁਕਾਨ ਬੰਦ ਕੀਤੀ ਸੀਗੀ, but he was waiting there. ਫਿਰ ਇਹਨਾਂ ਨੇ ਉੱਥੇ ਗੋਲੀਆਂ ਚਲਾਈਆਂ and then they escaped from the spot.
Gurdaspur ਦੇ ਕਸਬਾ ਦੀਨਾਨਗਰ ਬਾਈਪਾਸ ਨੇੜੇ ਰਾਵੀ ਹੋਟਲ ਦੇ ਸਾਹਮਣੇ ਸਕੂਟੀ ਤੇ ਸਵਾਰ ਪਤੀ ਪਤਨੀ ਨੂੰ ਅਚਾਨਕ ਤੇਜ਼ ਰਫ਼ਤਾਰ ਕਾਲੇ ਰੰਗ ਦੀ ਸਕਾਰਪੀਓ ਨੇ ਟੱਕਰ ਮਾਰ ਦਿੱਤੀ, ਜਿਸ ਕਾਰਨ ਪਤੀ ਪਤਨੀ ਦੋਨਾਂ ਦੀ ਮੌਕੇ ਤੇ ਹੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਸੇ ਸੰਬੰਧੀ ਇਕੱਤਰ ਕੀਤੀ ਜਾਣਕਾਰੀ ਅਨੁਸਾਰ ਦੋਨੇ ਪਤੀ ਪਤਨੀ ਆਪਣੀ ਬੇਟੀ ਨੂੰ ਮਿਲ ਕੇ ਵਾਪਸ ਆਪਣੀ ਸਕੂਟੀ ਤੇ ਸਵਾਰ ਹੋ ਕੇ ਕਿਸੇ ਹੋਰ ਰਿਸ਼ਤੇਦਾਰ ਕੋਲ ਜਾ ਰਹੇ ਸਨ। ਜਦੋਂ ਦੀਨਾਨਗਰ ਬਾਈਪਾਸ ਰਾਵੀ ਹੋਟਲ ਦੇ ਸਾਹਮਣੇ ਪਹੁੰਚੇ ਤਾਂ ਉਹਨਾਂ ਵੱਲੋਂ ਪਿੰਡ ਕੋਠੇ ਲੋਹਗੜ੍ਹ ਨੂੰ ਜਾਂਦੀ ਸੜਕ ਨੂੰ ਕ੍ਰਾਸ ਕਰਨਾ ਸੀ, ਪਰ ਇੱਕ ਤੇਜ਼ ਰਫ਼ਤਾਰ ਆ ਰਹੀ ਸਕਾਰਪੀਓ ਨੇ ਦੋਨਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਤੇ ਇਹ ਟੱਕਰ ਇੰਨੀ ਭਿਆਨਕ ਸੀ ਕਿ ਦੋਨਾਂ ਪਤੀ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਗਈ।
ਆਪਣੇ ਅਜੇ ਕੁਮਾਰ ਆ। ਮੈਂ ਇਸ ਟਾਈਮ ਆਪਣੇ ਦਫ਼ਤਰ ਮੌਜੂਦ ਸੀ। ਮੈਨੂੰ ਆਪਣੇ ਭੂਆ ਜੀ ਦੇ ਬੇਟੇ ਦਾ ਫੋਨ ਆਇਆ, ਮੇਰੇ ਦਾ ਨਾ ਮੇਰੇ ਮਾਤਾ ਆਪਣੇ ਵੱਡੇ ਭੂਆ ਦੇ ਵੱਡੇ ਫੁੱਫੜ ਜੀ ਦਾ ਇੱਥੇ ਬਾਈਪਾਸ ਤੇ ਐਕਸੀਡੈਂਟ ਹੋ ਗਿਆ, ਜਿਹਦੇ ਮੌਕੇ ਤੇ ਡੈਥ ਹੋ ਗਈ ਆ। ਤੇ ਮੈਂ ਫੋਨ ਸੁਣਦੇ ਸਾਰ ਹੀ ਮੈਂ 10-15 ਮਿੰਟ ਮੈਂ ਵੀ ਮੌਕੇ ਤੇ ਆ ਗਿਆ ਤੇ ਪਤਾ ਲੱਗਾ ਉਹਨਾਂ ਨੂੰ ਪੋਸਟਮਾਰਟਮ ਵਾਸਤੇ ਗੁਰਦਾਸਪੁਰ ਲੈ ਗਏ ਨੇ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਸਰ, ਆਪਣੇ ਇਹਨਾਂ ਦਾ ਪਿੰਡ ਹੈਗਾ ਜੀ ਰਾਵਲ ਗਾਬਰੀਆਂ, ਤੇ ਆਪਣੇ ਇਹਨਾਂ ਦੀ ਬੇਟੀ ਇੱਕ ਵਿਆਹੀ ਆ ਝੰਡੇ ਚੱਕ ਦੀ, ਤੇ ਬੇਟੀ ਤੋਂ ਹੋ ਕੇ ਆਪਣੇ ਮੁੜ ਕੇ ਆਪਣੇ ਲੋਹਗੜ੍ਹ ਪਿੰਡ ਜਾ ਰਹੇ ਸੀ ਆਪਣੀ ਭੈਣ ਕੋਲ ਮੇਰੇ ਭੂਆ ਜੀ, ਤੇ ਇੱਥੇ ਬਾਈਪਾਸ ਤੇ ਹੋਇਆ ਜੀ ਉਹਨਾਂ ਦਾ।
ਇਹ ਰਾਵੀ ਪੈਲੇਸ ਦੇ ਲਾਗੇ ਥਾਣਾ ਦੀਨਾਨਗਰ ਦੇ ਹਾਈਵੇ ਦੇ ਉੱਤੇ ਇੱਕ ਐਕਸੀਡੈਂਟ ਵਾਪਰਿਆ ਵਾ, ਜਿਸ ਦੇ ਵਿੱਚ ਇੱਕ ਹਸਬੈਂਡ ਵਾਈਫ ਹੈਗੇ ਸੀਗੇ, ਉਹਨਾਂ ਦੀ ਡੈਥ ਹੋ ਗਈ ਹੈ। ਸਕੂਟੀ ਤੇ ਆ ਰਹੇ ਸੀਗੇ, ਜਿਨ੍ਹਾਂ ਦਾ ਨਾਮ ਕਰਤਾਰ ਚੰਦ ਸਨ of Dattu Ram ਤੇ ਉਹਨਾਂ ਦੀ ਪਤਨੀ ਦਾ ਨਾਮ ਸ਼ਾਂਤੀ ਦੇਵੀ ਸੀਗਾ। ਇਹ ਪਿੰਡ ਰਾਵਲ ਦੇ ਰਹਿਣ ਵਾਲੇ ਸੀਗੇ ਤੇ ਇਹਨਾਂ ਦਾ ਐਕਸੀਡੈਂਟ ਇੱਕ ਸਕਾਰਪੀਓ ਗੱਡੀ ਜਿਹੜਾ PB 77A 7989 ਦੇ ਨਾਲ ਹੋਇਆ ਵਾ। ਮੌਕੇ ਤੋਂ ਡਰਾਈਵਰ ਭੱਜ ਗਏ ਨੇ, ਬਾਕੀ ਗੱਡੀ ਕਬਜ਼ੇ 'ਚ ਲੈ ਲਈ ਗਈ ਹੈ ਤੇ ਜਿੱਦਾਂ ਦੇ ਬਿਆਨ ਦਿੱਤੇ ਜਾਣਗੇ, ਵੈਸੇ ਤਫਤੀਸ਼ ਅਮਲ 'ਚ ਲਿਆਂਦੀ ਜਾਣਗੇ।
ਸਰ, ਕਿੰਨੀ ਕੁ ਉਮਰ ਦੇ ਸੀਗੇ?
ਮੋਸਟਲੀ ਦੋਨੋਂ 70 ਪਲੱਸ ਸੀਗੇ।
ਗੱਡੀ ਕਿਹੜੀ ਸਾਈਡ ਤੋਂ ਸਰ ਆ ਰਹੀ ਸੀ?
ਇਹ ਅੰਮ੍ਰਿਤਸਰ ਸਾਈਡ ਤੋਂ ਆ ਰਹੀ ਸੀਗੀ ਤੇ ਪਠਾਨਕੋਟ ਜਾ ਰਹੀ ਸੀਗੀ।
ਹਾਦਸਾ ਵਾਪਰਨ ਦਾ ਕਾਰਨ?
ਇਹ ਤੇ ਹੁਣ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਕਿ ਕੀ ਹੈ, ਕੀ ਨਹੀਂ ਹੈ।
ਨਹੀਂ, ਇੱਥੇ ਕੱਟ ਬਣਿਆ।
ਹਾਂ, ਡੈਫੀਨਿਟਲੀ ਨੈਸ਼ਨਲ ਹਾਈਵੇ ਨੇ ਕੱਟ ਬਣਾਇਆ ਵਾ, ਯੂ ਟਰਨ ਲਈ ਬਣਾਇਆ ਵਾ। ਹੁਣ ਇਨਵੈਸਟੀਗੇਸ਼ਨ ਕਰਾਂਗੇ, ਬਿਆਨ ਲਵਾਂਗੇ ਕਿਸੇ ਦੇ, ਫਿਰ ਪਤਾ ਲੱਗੇਗਾ। ਮੌਕੇ ਤੇ ਕੋਈ ਗਵਾਹ ਮਿਲਦਾ ਤੇ ਉਸ ਤੋਂ ਬਾਅਦ।
ਕਿੱਥੇ ਨੇ?
ਡੈਡ ਬੋਡੀਜ਼ ਮੋਰਚਰੀ ਚ ਰਖਵਾਤੀ ਹੈ ਜੀ, ਪੋਸਟਮਾਰਟਮ ਕੱਲ ਕੀਤਾ ਜਾਏਗਾ ਉਹਨਾਂ ਦਾ।
ਫਰਾਰ ਹੋ ਗਏ ਨੇ ਜੀ ਫਿਰ ਇਹ?
ਡੈਫੀਨਿਟਲੀ, ਫਿਲਹਾਲ ਗੱਡੀ ਵਾਲੀ ਜਿਹੜੀ ਐਕਸੀਡੈਂਟ ਸਕਾਰਪੀਓ ਛੱਡ ਕੇ ਡਰਾਈਵਰ ਭੱਜ ਗਿਆ।
ਪਤਾ ਲੱਗਾ ਕਿੰਨੇ ਜਾਣੇ ਸੀਗੇ ਸਵਾਰ?
ਅਜੇ ਕੁਛ ਨਹੀਂ।
ਫਤਿਹਗੜ੍ਹ ਚੂੜੀਆਂ ਡੇਰਾ ਰੋਡ ਉੱਪਰ ਲੱਗੀ ਅੱਜ ਦੁਪਹਿਰ ਡੰਗਰਾਂ ਦੇ ਸ਼ੈੱਡ ਅਤੇ 30 ਏਕੜ ਕਣਕ ਦੀ ਨਾੜ ਨੂੰ ਅਚਾਨਕ ਅੱਗ ਲੱਗ ਗਈ, ਜਿਸ ਨਾਲ ਲੱਖਾਂ ਦੇ ਨੁਕਸਾਨ ਹੋਣ ਦਾ ਖਦਸ਼ਾ ਹੈ। ਸ਼ੈੱਡ ਅੰਦਰ ਬੱਝੇ ਡੰਗਰਾਂ ਨੂੰ ਮੁਸ਼ਕਲ ਨਾਲ ਬਚਾਇਆ ਗਿਆ ਤੇ ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ।
ਭਾਜੀ, ਇਹ ਨਾ ਇਹ ਸਵੇਰ ਦੇ ਨਿਆਣੇ ਇਹਨਾਂ ਦੇ ਗਵਾਂਢੀਆਂ ਦੇ ਪਟਾਕੇ ਵੀ ਚਲਾਉਂਦੇ ਤੇ ਇਹਨਾਂ ਦੀ ਜਨਾਨੀ ਕੱਲ ਸਾਡੇ ਨਾਲ ਮਾੜਾ ਜਿਹਾ ਐਵੇਂ ਥਾਣੇ ਰੁੱਸ ਕੇ ਤੇ ਥਾਣੇ ਭੱਜ ਗਈ। ਕਹਿੰਦੀ ਆਪਣੇ ਡੰਗਰ ਖੋਲ ਲਓ, ਮੈਂ ਹਵੇਲੀ ਵੀ ਸਾੜ ਦੇਣੀ ਤੁਹਾਡੀ ਤੇ ਤੁਹਾਡੇ ਡੰਗਰ ਵੀ ਸਾੜ ਦੇਣੇ ਆ। ਅਸੀਂ ਰਾਤੀ ਸਾਡੀ ਬਾਹਰ ਤੂੜੀ ਪਈ ਰਹੀ, ਕੋਈ ਗੱਲਬਾਤ ਨਹੀਂ ਹੋਈ। ਸਵੇਰ
ਤੁਹਾਡੇ ਡੰਗਰ ਜਿਹੜੇ ਸੀ, ਕਿੰਨਾਂ ਦੀ ਜਗ੍ਹਾ ਤੇ ਬੱਝੇ?
ਸਾਡੇ ਆਪਣੇ ਜਗ੍ਹਾ 'ਚ ਬੱਝੇ ਆ, ਇਹਨਾਂ ਦੇ ਕਿਸੇ ਦੀ ਜ਼ਮੀਨ ਤੇ ਬੱਝੇ ਸੀ ਕੱਲ ਦੇ ਦੋ ਘੜੀਆਂ ਵੈਸੇ ਤੂੜੀ ਪਾਉਣ ਵਾਸਤੇ। ਕਹਿੰਦੀ ਇਥੋਂ ਖੋਲਣੇ ਕਿ ਨਹੀਂ ਖੋਲਣੇ?
ਤੁਹਾਨੂੰ ਸ਼ੱਕ ਹੈ ਵੀ ਤੁਹਾਡੇ
ਨਹੀਂ, ਸ਼ੱਕ ਨਹੀਂ ਹੈ ਭਾਜੀ, ਸਾਡੇ ਸਾਹਮਣੇ ਭੱਜ ਕੇ ਗਈ ਹੈ। ਮੈਂ ਆਇਆ, ਮੈਂ ਆਪ ਵੇਖਿਆ ਇਹਨੂੰ, ਭੱਜੀ ਆਪ ਇੱਥੋਂ ਭੱਜ ਕੇ ਗਈ। ਇਹਨੇ ਜਾਣ ਬੁੱਝ ਕੇ ਅੱਗ ਲਾਈ, ਇਹਨੇ ਲਵਾਈ ਆ।
ਕਿੰਨਾ ਕੁ ਨੁਕਸਾਨ ਹੋਇਆ?
ਭਾਜੀ, 14 ਟਰਾਲੀਆਂ ਤੂੜੀ, ਬਾਕੀ ਤੁਸੀਂ ਵੇਖ ਲਓ ਕੀ ਬਣ ਰਿਹਾ। ਡੰਗਰ ਬੜੀ ਮੁਸ਼ਕਲ ਨਾਲ ਬਚਾਏ, 14-15 ਬੰਦੇ ਆਏ ਬਾਹਰੋਂ, ਇਹਨਾਂ ਜਾ ਧੱਕੇ ਨਾਲ ਡੰਗਰ, ਪਾਣੀ ਬੜਾ ਰੋੜਿਆ, ਨਹੀਂ ਗੱਲ ਬਣੀ। ਤੁਹਾਡੇ ਸਾਹਮਣੇ ਸਾਰੀ ਸੜ ਗਈ। 14 ਟਰਾਲੀਆਂ ਤੂੜੀ ਆ ਭਾਜੀ, ਬਾਕੀ ਵੇਖ ਲਓ ਜੋ ਬਾਲੀ ਗੱਟਾ ਜਿੰਨਾ ਵੀ ਨੁਕਸਾਨ, ਸਾਰਾ ਕੂਲਰ ਕਾਲਰ ਸਭ ਸੜ ਹਾਂਜੀ ਹਾਂਜੀ, ਡੰਗਰ ਮੈਂ ਆਪ ਕੱਢੇ ਆਣ ਕੇ।
ਲੱਗੀ, ਡੰਗਰ ਅੰਦਰ ਬੱਝੇ? ਤੁਹਾਨੂੰ ਫਿਰ ਕਿਤਨਾ ਪਤਾ ਲੱਗਾ ਵੀ
ਸਾਨੂੰ ਉਹ ਮੇਜਰ ਨੇ ਫੋਨ ਕੀਤਾ ਵੈਲਡਿੰਗ ਵਾਲੇ ਨੇ। ਹਾਂਜੀ, ਅਸੀਂ ਪਹਿਲਾਂ ਡੰਗਰ ਕੱਢੇ ਆਏ ਆ, ਜਿਹੜਾ ਨੁਕਸਾਨ ਉਹ ਤੇ ਹੋ ਹੀ ਗਿਆ ਤੇ ਡੰਗਰ ਤੇ ਬਚਾਈਏ, ਡੰਗਰ ਤੇ ਬਚਾਉਣੇ। ਇਹ ਵੇਖ ਕੇ ਸਾਨੂੰ ਬੂਹਾ ਮਾਰ ਕੇ, ਜਿੰਦਰਾ ਮਾਰ ਕੇ ਜਨਾਨੀ ਭੱਜ ਗਈ ਆ, ਰਜਨੀ ਪਾਲਾ ਜਿਹੜੀ। ਹਾਂਜੀ।
ਭਾਜੀ, ਜਦੋਂ ਅੱਗ ਲੱਗੀ ਅਸੀਂ ਤੇ ਘਰ ਆ, ਸਾਨੂੰ ਕਿਸੇ ਨੇ ਦੱਸਿਆ ਨਹੀਂ ਹੈ। ਦੱਸਿਆ ਤਾਂ ਅਸੀਂ ਘਰੋਂ ਭੱਜੇ ਆਏ ਛੇਤੀ ਛੇਤੀ। ਆਣ ਕੇ ਅਸੀਂ ਸਭ ਕੁਝ ਵੇਖਿਆ, ਡੰਗਰ ਵੱਛਾ ਕੱਢਿਆ, ਮਸਾਂ ਬਚੇ ਆ। ਤੂੜੀ ਸਾਰੀ ਸਾਡੀ ਸੜ ਗਈ ਆ। 14-15 ਟਰਾਲੀਆਂ ਸੀ ਜਿਹੜੀਆਂ ਸਾਰੀਆਂ ਸੜ ਗਈਆਂ ਸਾਡੀਆਂ। ਰਾਤੀ ਚੰਗੀ ਭਲੀ ਤੂੜੀ ਪਾਈ ਆ, ਕੋਈ ਗੱਲਬਾਤ ਨਹੀਂ ਹੈ। ਅੱਜ ਵੇ ਸਾਰੀ ਸਵਾਹ ਹੋ ਗਈ ਸੜ ਕੇ, ਆਣ ਕੇ ਵੇਖ ਲਓ ਤੁਸੀਂ ਭਲਾ।
ਤੇ ਤੂੜੀ ਰਾਤੀ ਪਾਈ?
ਹਾਂਜੀ, ਰਾਤੀ ਪਾਈ ਹਜੇ।
ਟਰਾਲੀਆਂ ਬਚੀਆਂ ਸੀ, ਸਵੇਰੇ ਪਾਈਆਂ। ਬਾਕੀ ਕੱਲ ਪਾਈ ਸੀ, ਦੋ ਟਰਾਲੀਆਂ ਬਚੀਆਂ ਸੀ। ਰਾਤੀ ਅੱਗ ਵੀ ਲੱਗੀ, ਕੋਈ ਗੱਲਬਾਤ ਨਹੀਂ। ਇੱਧਰ ਪਿਆ ਪਾਣੀ ਪਾ ਕੇ ਅਸੀਂ ਗਏ, ਕੋਈ ਗੱਲਬਾਤ ਨਹੀਂ। ਇਹਨੇ ਜਾਣ ਬੁੱਝ ਕੇ ਨਾ ਅੱਗ ਲਾਈ ਰਜਨੀ ਪਾਲਾ, ਜਾਣ ਬੁੱਝ ਕੇ ਮੇਰੇ ਸਾਹਮਣੇ ਭੱਜੀ ਗਈ ਆ।
ਫੋਨ ਗਿਆ, ਆਪਾਂ ਤੁਰੰਤ ਉਸੇ ਵੇਲੇ ਗੱਡੀ ਲੈ ਕੇ ਇੱਥੇ ਆਏ ਆ। ਵੇਖਿਆ ਕਿ ਆ ਕੇ ਤੂੜੀ ਨੂੰ ਅੱਗ ਲੱਗੀ ਹੋਈ ਹੈ, ਉਹਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਹੀਂ, ਅਜੇ ਤਾਂ ਕੰਟਰੋਲ ਨਹੀਂ ਹੈਗਾ ਸਰ।
ਥਾਣਾ ਸਦਰ ਬੁਢਲਾਡਾ ਦੇ ਏਐਸਆਈ ਅਮਰੀਕ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਉਹ ਰੱਲੀ ਤੋਂ ਡਸਕਾ ਰੋਡ ਤੇ ਜਾ ਰਹੇ ਸਨ ਤੇ ਕਮਰੇ ਕੋਠਾ ਬੱਸ ਸਟੈਂਡ ਤੇ ਬਣਿਆ ਹੋਇਆ ਹੈ ਤੇ ਜਿੱਥੇ ਇੱਕ ਸ਼ੱਕੀ ਹਾਲਾਤ ਵਿੱਚ ਇੱਕ ਵਿਅਕਤੀ ਕਾਬੂ ਕੀਤਾ ਗਿਆ। ਉਕਤ ਵਿਅਕਤੀ ਦਾ ਨਾਮ ਪ੍ਰਗਟ ਸਿੰਘ ਪੁੱਤਰ ਭਗਵਾਨ ਸਿੰਘ ਵਾਸੀ ਵਾਰਡ ਨੰਬਰ 5 ਬੁਢਲਾਡਾ ਹੈ, ਜਿਸ ਕੋਲੋਂ 5 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਉਹਨਾਂ ਕਿਹਾ ਕਿ ਉਕਤ ਦੋਸ਼ੀ ਵਿਅਕਤੀ ਉੱਤੇ ਮੁਕੱਦਮਾ ਵੀ ਦਰਜ ਕਰ ਲਿਆ ਤੇ ਮਾਣਯੋਗ ਅਦਾਲਤ ਵੱਲੋਂ ਬੁਢਲਾਡਾ ਕੋਰਟ ਵਿੱਚ ਪੇਸ਼ ਕੀਤਾ ਗਿਆ ਹੈ।
ਹਾਂਜੀ।
ਕੱਲ੍ਹ ਦੀ ਗੱਲ ਹੈ, ਇਹ ਕੱਲ੍ਹ ਅਸੀਂ ਦੌਰਾਨੇ ਗਸ਼ਤ ਜਾ ਰਹੇ ਸੀਗੇ ਰੱਲੀ ਤੋਂ ਡਸਕਾ ਰੋਡ 'ਤੇ, ਉੱਥੇ ਜੀਸਰ ਕੋਠੇ ਪੈਂਦਾ, ਉੱਥੇ ਇੱਕ ਕਮਰਾ ਕੋਠਾ ਬੱਸ ਸਟੈਂਡ ਬਣਿਆ, ਉੱਥੇ ਸ਼ੱਕੀ ਹਾਲਤ ਅਸੀਂ ਇੱਕ ਮੁੰਡਾ ਕਾਬੂ ਕੀਤਾ, ਨਾਂ ਪਤਾ ਪੁੱਛਿਆ ਦੱਸਿਆ, ਜਿਹਨੇ ਆਪਣਾ ਨਾਮ ਪ੍ਰਗਟ ਸਿੰਘ ਪੁੱਤਰ ਭਗਵਾਨ ਸਿੰਘ ਵਾਸੀ ਵਾਰਡ ਨੰਬਰ 5 ਮਾਨ ਬੁਢਲਾਡਾ, ਜਿਹਦੀ ਚੈਕਿੰਗ ਕੀਤੀ, ਜਿਸ ਪਾਸੋਂ 5 ਗ੍ਰਾਮ ਹੈਰੋਇਨ ਚਿੱਟਾ ਬਰਾਮਦ ਹੋਇਆ, ਜਿਹਨੂੰ ਮੁਕੱਦਮਾ ਦਰਜ ਕਰਤਾ। ਸੋ ਉਸ ਤੋਂ ਬਾਅਦ ਅੱਜ ਮਾਨਯੋਗ ਅਦਾਲਤ ਨੂੰ ਬੁਢਲਾਡਾ ਕੋਰਟ 'ਚ ਪੇਸ਼ ਕੀਤਾ ਗਿਆ।
ਅੰਮ੍ਰਿਤਸਰ ਦੀ ਪੁਲਿਸ ਨੇ ਇੱਕ ਵੱਡੇ ਆਪਰੇਸ਼ਨ ਦੌਰਾਨ ਅੰਤਰਰਾਸ਼ਟਰੀ ਡਰੱਗ ਹਵਾਲਾ ਗਰੋਹ ਦਾ ਪਰਦਾਫਾਸ਼ ਕੀਤਾ ਹੈ ਤੇ ਇਸ ਬਾਰੇ ਬੋਲਦਿਆਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਨੇ ਕਿਹਾ ਹੈ ਕਿ ਇਸ ਗਰੋਹ ਨੂੰ ਤੁਰਕੀ ਵਿੱਚ ਬੈਠਾ ਨਵਪ੍ਰੀਤ ਸਿੰਘ ਭੁੱਲਰ ਚਲਾ ਰਿਹਾ ਸੀ ਤੇ ਇਹਨਾਂ ਦੇ ਸੰਪਰਕ ਵਿੱਚ ਸਨ ਰਾਜਸਥਾਨ ਦੇ ਬੀਕਾਨੇਰ ਨਿਵਾਸੀ ਪ੍ਰਦੀਪ ਸ਼ਰਮਾ ਤੇ ਲੁਧਿਆਣਾ ਨਿਵਾਸੀ ਮਨੀ ਸ਼ਰਮਾ। ਇਹ ਦੋਨੇ ਵੱਡੇ ਕਾਰੋਬਾਰੀ ਹਨ ਤੇ ਇਹਨਾਂ ਕੋਲੋਂ 1 ਕਰੋੜ ਦੀ ਹਵਾਲਾ ਰਾਸ਼ੀ, 1 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ।
ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਡਾਇਰੈਕਟਿਵ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਇਹ ਬਹੁਤ ਵੱਡਾ ਇੱਕ ਜਿਹੜਾ ਇੰਟਰਨੈਸ਼ਨਲ ਡਰੱਗ ਕਾਰਟਲ ਆਪਾਂ ਕਹਿ ਸਕਦੇ ਹਾਂ, ਜਿਹੜਾ ਨਵ ਭੁੱਲਰ, ਜੋ ਕਿ ਵਜ਼ੀਰ ਭੁੱਲਰ, ਥਾਣਾ ਬਿਆਸ, ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ। ਹਾਲ 'ਚ ਪਤਾ ਲੱਗਿਆ ਕਿ ਉਹ ਟਰਕੀ ਤੋਂ ਆਪਰੇਟ ਕਰ ਰਿਹਾ ਔਰ ਜਿਹਨੂੰ ਆਪਾਂ ਬਿਗ ਫਿਸ਼ ਕਹਿ ਸਕਦੇ ਹਾਂ ਡਰੱਗ ਟ੍ਰੇਡ ਦੀ, ਉਹਦਾ ਨੈਟਵਰਕ ਸਮੈਸ਼ ਕੀਤਾ ਗਿਆ। ਇਹਦੇ 'ਚ ਤਿੰਨ ਨੋਟੋਰੀਅਸ ਸਮਗਲਰ ਜਿਹੜੇ ਉਹ ਗ੍ਰਿਫਤਾਰ ਹੋਏ ਆ। ਵਿੱਚ ਹਵਾਲਾ ਦਾ ਵੀ ਬਹੁਤ ਵੱਡਾ ਇੱਕ ਨੈਟਵਰਕ ਤੇ ਜਿਹੜਾ ਇਹਨਾਂ ਦਾ ਸਿੰਡੀਕੇਟ ਚੱਲ ਰਿਹਾ ਸੀ, ਉਹ ਵੀ ਸਮੈਸ਼ ਕੀਤਾ ਗਿਆ। ਇਹਦੇ 'ਚ ਟੋਟਲ ਜਿਹੜੀ ਰਿਕਵਰੀ ਹੈ ਉਹ 84 ਲੱਖ 2 ਪੁਆਇੰਟ 2, 84.2 ਲੱਖ ਦੀ ਕੈਸ਼ ਹੈ ਤੇ ਜਿਹੜਾ 22 ਲੱਖ ਰੁਪਇਆ ਜਿਹੜਾ ਬੈਂਕ ਦੇ ਵਿੱਚ ਇਹਨਾਂ ਦਾ ਹਵਾਲਾ ਮਨੀ ਸੀ, ਉਹ ਫਰੀਜ਼ ਕਰਾਈ ਗਈ ਹੈ ਬੈਂਕ ਅਕਾਊਂਟ 'ਚ। ਇਹ ਤੋਂ ਇਲਾਵਾ ਇੱਕ ਨੋਟ ਗਿਣਨ ਵਾਲੀ ਮਸ਼ੀਨ ਔਰ ਪਲੱਸ ਸਵਿਫਟ ਡਿਜ਼ਾਇਰ ਗੱਡੀ ਹੈ। ਇਹ ਤਿੰਨੋਂ ਜਿਹੜੇ ਮੁਲਜ਼ਮ ਨੇ, ਗੁਰਦੀਪ ਜਿਹੜਾ ਫੜਿਆ ਗਿਆ ਹੈ, ਜੰਡਿਆਲੇ ਦਾ ਰਹਿਣ ਵਾਲਾ, ਪਿੱਛੋਂ ਅੰਮ੍ਰਿਤਸਰ ਰੂਰਲ ਦਾ। ਹੁਣੇ ਰਾਮ ਤੀਰਥ ਰੋਡ ਦੇ ਉੱਤੇ ਨਵ ਭੁੱਲਰ ਨੇ ਇਹਨੂੰ ਮਕਾਨ ਇੱਕ ਕਿਰਾਏ ਤੇ ਲੈ ਕੇ ਦਿੱਤਾ ਸੀਗਾ, ਉੱਥੇ ਰਹਿ ਰਿਹਾ ਸੀ। ਉੱਥੋਂ ਇਹ ਸਾਰੀ ਜਿਹੜੀ ਹੈ ਨੈਟਵਰਕ ਚਲਾ ਰਿਹਾ ਸੀਗਾ।
ਬਾਹਰ ਇੰਟਰਨੈਸ਼ਨਲ ਲੈਵਲ ਦੇ ਉੱਤੇ ਨਵ ਇਹਨਾਂ ਨੂੰ ਸਾਰੀ ਡਾਇਰੈਕਸ਼ਨ ਦਿੰਦਾ ਸੀਗਾ ਵਰਚੁਅਲ ਨੰਬਰਸ ਤੋਂ ਔਰ ਉਸ ਤੇ ਇਹ ਕਾਰਵਾਈ ਕਰਦੇ ਸੀਗੇ। ਜਿਹੜੇ ਦੋ ਹਵਾਲਾ ਵੱਡੇ ਡੀਲਰ ਨੇ, ਇੱਕ ਪ੍ਰਦੀਪ ਸ਼ਰਮਾ ਤੇ ਮਨੀ ਸ਼ਰਮਾ। ਪ੍ਰਦੀਪ ਸ਼ਰਮਾ ਜਿਹੜਾ ਇਹ ਬੀਕਾਨੇਰ ਰਾਜਸਥਾਨ ਦਾ ਰਹਿਣ ਵਾਲਾ, ਗਾਰਮੈਂਟਸ ਦਾ ਕੰਮ ਕਰਦਾ ਹੈ, ਐਮਏ ਤੱਕ ਇਹਨੇ ਪੜ੍ਹਾਈ ਕੀਤੀ ਹੋਈ ਹੈ ਔਰ ਬਹੁਤ ਵੱਡਾ ਹਵਾਲਾ ਡੀਲਰ ਇਹਨੂੰ ਆਪਾਂ ਸਮਝ ਸਕਦੇ ਹਾਂ। ਇਹ ਨੈਟਵਰਕ ਜਿਹੜਾ ਡਰੱਗਸ ਦਾ, ਉਹਦੇ ਵਿੱਚ ਇਹ ਇਨਵੋਲਵਡ ਸੀਗਾ। ਔਰ ਮਨੀ ਵੀ ਜਿਹੜਾ ਇਹ ਵੀ ਗਾਰਮੈਂਟਸ ਦਾ ਟ੍ਰੇਡ ਕਰਦਾ ਲੁਧਿਆਣੇ ਦੇ ਵਿੱਚ, ਇਹ ਵੀ ਇਹ 'ਚ ਗ੍ਰਿਫਤਾਰ ਹੋਇਆ। ਬੇਸਿਕ ਗੱਲ ਕੀ ਹੈ ਕਿ ਜਿਹੜਾ ਜਿੰਨਾ ਵੀ ਡਰੱਗ ਟ੍ਰੇਡ ਜਾਂ ਆਰਮਸ ਟ੍ਰੇਡ ਚੱਲਦਾ, ਉਹਦੇ 'ਚ ਜਿਹੜੇ ਪਾਰ ਬੈਠੇ ਸਮਗਲਰਸ ਨੇ ਪਾਕਿਸਤਾਨ ਸਾਈਡ ਤੇ, ਉਹ ਆਪਣੀ ਜਿਹੜੀ ਪ੍ਰੋਸੀਡਸ ਆਫ ਡਰੱਗ ਟ੍ਰੇਡ, ਜਿਹੜੇ ਕ੍ਰਾਈਮ ਦੀਆਂ ਪ੍ਰੋਸੀਡਸ ਨੇ, ਉਹ ਰਿਸੀਵ ਕਰਦੇ ਵਾਪਸ ਥਰੂ ਹਵਾਲਾ ਚੈਨਲਸ। ਤਾਂ ਹੀ ਇਹਦੀ ਕਮਰਸ਼ੀਅਲ ਜਿਹੜੀ ਹੈ ਵਾਇਬਿਲਟੀ ਬਣੀ ਰਹਿੰਦੀ ਹੈ ਤੇ ਉਹ ਉਹਨਾਂ ਦਾ ਜਿਹੜਾ ਧੰਦਾ ਚੱਲਦਾ ਰਹਿੰਦਾ ਹੈ। ਸੋ ਮੇਨ ਜਦੋਂ ਨੈਟਵਰਕ ਟੁੱਟਦਾ, ਰਿਕਵਰੀ 1 ਕਿਲੋ ਹੀਰੋਇਨ ਵੀ ਨਾਲ ਹੋਈ ਹੈ, 1.1 kg। ਪਰ ਉਸ ਤੋਂ ਇੰਪੋਰਟੈਂਟ ਇਹ ਗੱਲ ਹੈ ਕਿ ਅਸਲੀ ਲੱਕ ਜਿਹੜਾ ਟੁੱਟਦਾ ਹੈ, ਜਿਹੜਾ ਸਪਾਈਨ ਸਮੈਸ਼ ਹੁੰਦੀ ਹੈ ਡਰੱਗ ਕਾਰਟਲ ਦੀ, ਉਹ ਹੁੰਦੀ ਹੈ ਡਰੱਗ ਟ੍ਰੇਡ ਦੇ ਵਿੱਚ ਜਿਹੜਾ ਹਵਾਲਾ ਦੀ ਟ੍ਰਾਂਜੈਕਸ਼ਨ ਨੂੰ ਔਰ ਨੈਟ ਜਿਹੜਾ ਸਿੰਡੀਕੇਟ ਹੈ ਉਹਨੂੰ ਸਮੈਸ਼ ਕਰਕੇ। ਸੋ ਮੈਂ ਸਮਝਦਾ ਇਹ ਰਿਕਵਰੀ ਨਾਲੋਂ ਵੀ ਵੱਡੀ ਕਾਮਯਾਬੀ ਹੈ, ਕਿਉਂਕਿ ਐਡਾ ਵੱਡਾ ਅਮਾਉਂਟ ਕੈਸ਼ ਦੇ ਵਿੱਚ ਔਰ ਤਕਰੀਬਨ 1 ਕਰੋੜ ਦਾ ਇਹ ਟੋਟਲ ਆਪਾਂ ਸਮਝ ਸਕਦੇ ਹਾਂ ਸਾਰਾ ਹਵਾਲਾ ਟ੍ਰਾਂਜੈਕਸ਼ਨ ਅਨਵੀਲ ਹੋਈ ਹੈ, ਅਨਅਰਥ ਹੋਈ ਹੈ। ਔਰ ਇਹਦੇ ਤੇ ਅਸੀਂ ਹੋਰ ਵੀ ਕੰਮ ਕਰ ਰਹੇ ਹਾਂ, ਕਿਉਂਕਿ ਗੁਰਦੀਪ ਦੇ ਦੱਸਣ ਮੁਤਾਬਕ ਇਹਨੇ ਇੱਥੇ ਹੋਰ ਸਪਲਾਈ ਵੀ ਕੀਤੀਆਂ ਕੰਸਾਈਨਮੈਂਟਸ, ਉਹ ਅਲੱਗ ਸਾਡੀ ਟੀਮ ਕੰਮ ਕਰ ਰਹੀ ਹੈ। ਇਸ ਤੋਂ ਇਲਾਵਾ ਜਿਹੜਾ ਹਵਾਲਾ ਨੈਟਵਰਕ ਹੈ, ਇਹ ਤੇ ਵੀ ਅਜੇ ਹੋਰ ਕੰਮ ਬਾਕੀ ਹੈ ਔਰ ਜਿੰਨੀਆਂ ਵੀ ਇਹਦੇ ਨਾਲ ਰਿਲੇਟਡ ਇਨਫੋਰਸਮੈਂਟ ਏਜੰਸੀਜ਼ ਨੇ, ਉਹਨਾਂ ਨਾਲ ਵੀ ਇਹ ਸ਼ੇਅਰ ਕੀਤਾ ਜਾਊਗਾ, ਕਿਉਂਕਿ ਡਰੱਗ ਪ੍ਰੋਸੀਡਸ ਨੇ ਇਹ ਬੜੀਆਂ ਇੰਪੋਰਟੈਂਟ ਨੇ ਔਰ ਇੰਨਾ ਕੈਸ਼ ਜਿਹੜਾ ਫੜਿਆ ਜਾਣਾ ਇਟਸੈਲਫ ਸ਼ੋਜ਼ ਕਿ ਕਿੰਨਾ ਇਹ ਬਿਜ਼ਨਸ ਬੜਾ ਫਰੂਟਫੁਲੀ ਕੰਮ ਕਰ ਰਹੇ ਔਰ ਬੜੀ ਇੰਨੀ ਦੇਰ ਤੋਂ ਇਸ ਕੰਮ 'ਚ ਲੱਗੇ ਹੋਏ ਨੇ। ਸੋ ਮੈਂ ਇਸ ਸਾਰੇ ਕੰਮ ਵਾਸਤੇ ਆਪਣੀ ਟੀਮ ਨੂੰ, ਜਿਹਦੇ 'ਚ ਡੀਸੀਪੀ ਸਾਡੇ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਹਰਮਿੰਦਰ ਸਾਡੇ ਏਸੀਪੀ ਡਿਟੈਕਟਿਵ ਔਰ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ, ਕਿਉਂਕਿ ਇਹ ਬੜਾ ਮਿਹਨਤ ਨਾਲ ਕੰਮ, ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਨਾਲ ਕੰਮ ਕਰਨਾ ਪੈਂਦਾ ਹੈ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਤੋਂ ਅੱਗੇ ਸਾਰੀ ਰਿਕਵਰੀ ਜਿਹੜੀ ਕੀਤੀ ਗਈ ਹੈ। ਸੋ ਮੈਂ ਫਖਰ ਮਹਿਸੂਸ ਕਰਦਾ ਇਸ ਟੀਮ ਵਾਸਤੇ ਜਿਨ੍ਹਾਂ ਨੇ ਇਹ ਸਾਰਾ ਲੱਕ ਤੋੜਿਆ ਡਰੱਗ ਕਾਰਟਲ।
ਪਾਕਿਸਤਾਨ ਨਾਲ ਕੋਈ ਲਿੰਕ?
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।